ਸੈਂਟ ਜੇਵੀਅਰ ਇੰਟਰਨੈਸ਼ਨਲ ਸਕੂਲ ਤਾਲਾ ਵਿਖੇ ਅੱਜ ਅਰਥ ਡੇ ਮਨਾਇਆ ਗਿਆ, ਜਿੱਥੇ ਕਿ ਵਿਦਿਆਰਥੀਆਂ ਅਤੇ ਸਕੂਲ ਸਟਾਫ ਵੱਲੋਂ ਪਾਤੜਾਂ ਦੇ ਵੱਖ-ਵੱਖ ਥਾਵਾਂ ਤੇ ਅਰਥ ਡੇ ਸੰਬੰਧੀ ਜਾਗਰੂਕ ਕੀਤਾ ਗਿਆ। ਉੱਥੇ ਹੀ ਐਸਡੀਐਮ ਦਫ਼ਤਰ ਅਤੇ ਨਗਰ ਕੌਂਸਲ ਵਿੱਚ ਵੀ ਪਹੁੰਚ ਕੇ ਜਿੱਥੇ ਪੌਦੇ ਦਿੱਤੇ ਫੁੱਲਦਾਰ ਔਰ ਅਰਥ ਡੇ ਸੰਬੰਧੀ ਸ- ਅ, ਜਾਗਰੂਕਤਾ ਕੀਤਾ ਗਿਆ ਹੈ। ਇਸ ਵਕਤ ਅਸੀਂ ਗੱਲ ਕਰਾਂਗੇ ਜਿਹੜੇ ਪਹੁੰਚੇ ਨੇ ਵਿਦਿਆਰਥੀ। ਇਸ ਵਕਤ ਅਸੀਂ ਪਾਤੜਾਂ ਦੇ ਬ- ਰਾਣੇ ਬੱਸ ਅੱਡੇ 'ਚ ਗੁਰਦੁਆਰਾ ਸਾਹਿਬ ਦੇ ਲਾਗੇ ਖੜ੍ਹੇ ਹਾਂ, ਜਿੱਥੇ ਕਿ ਸੈਂਟ ਜੇਵੀਅਰ ਸਕੂਲ ਤਾਲਾਂ ਦੇ ਵਿਦਿਆਰਥੀ ਜਿਹੜੇ ਅੱਜ ਅਰਥ ਡੇ ਦਾ ਜਿਹੜਾ ਕਿ ਮਹੱਤਵ ਦੱਸ ਰਹੇ ਨੇ ਔਰ ਅ, ਜਿਵੇਂ ਕਿ ਥਾਂ ਥਾਂ ਤੇ ਕੋਈ ਐਸਡੀਐਮ ਦਫ਼ਤਰ ਜਾਂ ਨਗਰ ਕੌਂਸਲ ਜਾਂ ਅ, ਕਿ ਹੋਰ ਕਈ ਥਾਵਾਂ ਤੇ ਜਿਹੜਾ ਕਿ ਅਰਥ ਡੇ ਸੰਬੰਧੀ ਇਹ ਜਾਗਰੂਕ ਕਰ ਰਿਹਾ, ਕਿਉਂਕਿ ਇਹੋ ਜਿਹੇ ਜਿਹੜੇ ਅੱਜ ਦਾ ਅ, ਅਰਥ ਡੇ ਆ ਕੀ ਮਹੱਤਵ ਰੱਖਦਾ। ਅੱਜ ਬੱਚੇ, ਕੀ ਨਾਂ ਤੁਹਾਡਾ ਔਰ ਕਿਹੜੇ ਸਕੂਲ ਤੋਂ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਕੀਰਤ ਕੌਰ ਹੈ। ਮੈਂ ਸੈਂਟ ਜ਼ੇਵੀਅਰ ਸਕੂਲ ਵਿੱਚ ਦਸਵੀਂ ਜਮਾਤ ਵਿੱਚ ਪੜ੍ਹਦੀ ਹਾਂ। ਅੱਜ ਅਸੀਂ ਸਾਰੇ ਬਾਈ ਅਪ੍ਰੈਲ ਨੂੰ ਇੱਥੇ ਜੁੜੇ ਹਾਂ ਅਰਥ ਡੇ ਮਨਾਉਣ ਲਈ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਅੱਜ ਕੱਲ੍ਹ ਪ੍ਰਦੂਸ਼ਣ ਬਹੁਤ ਫੈਲ ਰਿਹਾ ਹੈ, ਹਵਾ ਗੰਦੀ ਹੋ ਰਹੀ ਹੈ, ਦਰੱਖਤ ਕੱਟੇ ਜਾ ਰਹੇ ਹਨ। ਇਸ ਲਈ ਅਸੀਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਦਰੱਖਤ ਲਗਾਉਣੇ ਚਾਹੀਦੇ ਹਨ ਅਤੇ ਜਿਵੇਂ ਕਿ ਸਾਡੇ ਗੁਰੂ ਜੀ ਨੇ ਕਿਹਾ ਸੀ, ਧਰਤੀ ਮਾਤਾ ਮਹੱਤ ਹੁੰਦੀ ਹੈ, ਸਾਨੂੰ ਧਰਤੀ ਨੂੰ ਮਾਤਾ ਮੰਨ ਕੇ ਇਸ ਦੀ ਸੇਵਾ ਕਰਨੀ ਚਾਹੀਦੀ ਹੈ। ਵੱਧ ਤੋਂ ਵੱਧ ਰੁੱਖ ਲਗਾ ਕੇ, ਪਾਣੀ ਨੂੰ ਗੰਦਾ ਹੋਣ ਤੋਂ ਬਚਾ ਕੇ, ਵੇਸਟ ਹੋਣ ਤੋਂ ਬਚਾ ਕੇ, ਸਾਨੂੰ ਇਸ ਦੀ ਇਸ ਦਾ ਸਤਿਕਾਰ ਕਰਕੇ ਸਾਨੂੰ ਗੁਰੂ ਜੀ ਨੂੰ ਧੰਨਵਾਦ ਕਰਨਾ ਚਾਹੀਦਾ ਹੈ ਅਤੇ ਧਰਤੀ ਨੂੰ ਧੰਨਵਾਦ ਕਰਨਾ ਚਾਹੀਦਾ ਹੈ ਕਿ ਅਸੀਂ ਇੰਨੇ ਚੰਗੇ ਵਾਤਾਵਰਨ 'ਚ ਜੀ ਪਾਈਏ। ਅਤੇ ਇਹ ਸਭ ਸਿਰਫ ਸਾਡੇ ਵੱਲੋਂ ਹੀ ਹੋ ਸਕਦਾ ਹੈ ਜੇਕਰ ਅਸੀਂ ਇਸ ਧਰਤੀ ਦਾ ਧਿਆਨ ਰੱਖਾਂਗੇ।
ਬਹੁਤ ਵਧੀਆ ਸਿੱਖਿਆ ਦੇ ਰਹੇ ਬੱਚੇ ਵੀ, ਕਿਉਂਕਿ ਅੱਜ ਕੱਲ੍ਹ ਜਿਹੜਾ ਕਿ ਅ, ਜਿਸ ਤਰ੍ਹਾਂ ਦਾ ਮਾਹੌਲ ਹੋ ਰਿਹਾ, ਦਰੱਖਤ ਜਿਹੜੇ ਕੱਟੇ ਜਾ ਰਹੇ ਨੇ, ਕਾਫੀ ਜ਼ਿਆਦਾ ਅ, ਪ੍ਰਦੂਸ਼ਣ ਵੀ ਫੈਲ ਰਿਹਾ ਉਹਨਾਂ ਕਰਕੇ, ਕਿਉਂਕਿ ਜਿਹੜੀ ਹਵਾ ਪਾਣੀ ਇਹ ਸਵੱਛ ਹੋਣਾ ਚਾਹੀਦਾ ਇਨਸਾਨ ਦੀ ਜ਼ਿੰਦਗੀ ਦੇ ਵਿੱਚ। ਮੈਡਮ, ਕਿਸ ਤਰ੍ਹਾਂ ਦੇ ਵਿਦਿਆਰਥੀਆਂ ਨੂੰ ਇਹ ਵਿੱਦਿਆ ਦੇ ਨਾਲ ਨਾਲ ਤੁਸੀਂ ਇਹ ਚੀਜ਼ ਜਿਹੜੀ ਇਹਦੇ ਵਿੱਚ ਰੁਚੀ ਰੱਖਣ ਵਾਸਤੇ ਤੁਸੀਂ ਪ੍ਰੇਰਿਤ ਕੀਤਾ ਹੈ?
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨਪ੍ਰੀਤ ਕੌਰ, ਮੈਂ ਸੈਂਟ ਜ਼ੇਵੀਅਰ ਇੰਟਰਨੈਸ਼ਨਲ ਸਕੂਲ ਤੋਂ ਹਾਂ। ਤੁਹਾਨੂੰ ਆਪ ਆਪਾਂ ਸਾਰਿਆਂ ਨੂੰ ਪਤਾ ਹੀ ਅੱਜ ਆਪਾਂ ਧਰਤੀ ਦਿਵਸ ਮਨਾਉਣ ਲਈ ਇਕੱਠੇ ਹੋਏ ਹਾਂ। ਤਾਂ ਵੱਧ ਤੋਂ ਵੱਧ ਸਾਨੂੰ ਆਪਾਂ ਦਰੱਖਤ ਲਗਾਉਣੇ ਚਾਹੀਦੇ ਨੇ ਤਾਂ ਜੋ ਪ੍ਰਦੂਸ਼ਣ ਨੂੰ ਪ੍ਰਦੂਸ਼ਣ ਹੋਣ ਤੋਂ ਬਚਾਇਆ ਜਾ ਸਕੇ। ਧਰਤੀ ਮਤ ਵਾਤਾਵਰਨ ਦੀ ਆਪਾਂ ਨੂੰ ਵੱਧ ਤੋਂ ਵੱਧ ਸਾਂਭ ਸੰਭਾਲ ਕਰਨੀ ਚਾਹੀਦੀ ਆ। ਸਾਡੇ ਸਕੂਲ ਦੇ ਪ੍ਰਿੰਸੀਪਲ ਸਰ ਅਤੇ ਮੈਮ ਦਾ ਬਹੁਤ ਬਹੁਤ ਧੰਨਵਾਦ, ਉਹ ਸਾਨੂੰ ਹਮੇਸ਼ਾ ਇਸ ਚੀਜ਼ ਲਈ ਗਾਈਡ ਕਰਦੇ ਰਹਿੰਦੇ ਨੇ ਕਿ ਬੱਚਿਆਂ ਨੂੰ ਦੱਸਣਾ ਚਾਹੀਦਾ ਕਿ ਵੱਧ ਤੋਂ ਵੱਧ ਦਰੱਖਤ ਲਗਾਉਣੇ ਚਾਹੀਦੇ ਨੇ, ਪਾਣੀ ਦੀ ਘੱਟ ਤੋਂ ਘੱਟ ਵਰਤੋਂ ਕਰਨੀ ਚਾਹੀਦੀ ਹੈ ਕਿ ਆਉਣ ਵਾਲੀ ਪੀੜ੍ਹੀਆਂ ਲਈ ਇਹ ਪਾਣੀ ਦੀ ਸਾਂਭ ਸੰਭਾਲ ਕਰਕੇ ਉਹਨੂੰ ਬਚਾਇਆ ਜਾ ਸਕੇ। Thank you.
ਬਹੁਤ ਚੰਗਾ ਉਪਰਾਲਾ ਹੈ, ਕਿਉਂਕਿ ਇਸ ਵਕਤ ਜਿਹੜੇ ਕਿ ਐਸਡੀਐਮ ਦਫ਼ਤਰ ਵੀ ਪਹੁੰਚਣਗੇ, ਜਿੱਥੇ ਐਸਡੀਐਮ ਸਾਹਿਬ ਇਹਨਾਂ ਨਾਲ ਨਾਲ ਵੀ ਉਹਨਾਂ ਦੇ ਨਾਲ ਵੀ ਵਿਚਾਰ ਸਾਂਝੇ ਕਰਨਗੇ। ਅਸੀਂ ਜਿਹੜੇ ਕਿ ਸਕੂਲ ਦੇ ਵਿੱਚ ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਵੀ ਉੱਥੇ ਇਹ ਬੱਚਿਆਂ ਨੂੰ ਤਕਰੀਬਨ ਹਰ ਸਾਲ ਹੀ ਇਸ ਤਰ੍ਹਾਂ ਦੀ ਪ੍ਰੇਰਨਾ ਦਿੱਤੀ ਜਾਂਦੀ ਹੈ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਮੈਂ ਹਰਮੇਸ਼ ਕੁਮਾਰ, ਸੈਂਟ ਜੇਵੀਅਰ ਇੰਟਰਨੈਸ਼ਨਲ ਸਕੂਲ ਦਾ ਅਧਿਆਪਕ। ਸਾਡੇ ਸਕੂਲ ਦੇ ਵਿੱਚ ਹਰ ਸਾਲ ਹੀ ਬੱਚਿਆਂ ਨੂੰ ਜੋ ਵੀ activities C B S E ਵੱਲੋਂ ਹੁੰਦੀਆਂ ਨੇ ਜਾਂ ਕੋਈ ਵੀ ਅਰਥ ਡੇ ਲਗਾ ਲਓ, ਕੋਈ ਵੀ ਡੇ ਆਉਂਦਾ ਸਪੈਸ਼ਲ, ਉਸਦੇ ਅਕੋਰਡਿੰਗ ਅਸੀਂ ਐਕਟੀਵਿਟੀਜ਼ ਬੱਚਿਆਂ ਨੂੰ ਕਰਵਾਉਂਦੇ ਹਾਂ। ਇਸੇ ਤਰੀਕੇ ਨਾਲ ਅੱਜ ਵੀ ਅੱਜ ਵੀ ਅਸੀਂ ਅਰਥ ਡੇ ਦੇ ਉੱਤੇ ਬੱਚਿਆਂ ਨੂੰ ਸਵੇਰੇ ਕਲਾਸ ਦੇ ਵਿੱਚ ਅਤੇ ਸਕੂਲ ਦੇ ਵਿੱਚ ਭਾਸ਼ਣ ਦਿੱਤਾ ਅਤੇ ਇਸ ਨੂੰ ਐਕਟੀਵਿਟੀ ਕਰਵਾਈ। ਬੱਚੇ ਕਲਾਸ ਦੇ ਵਿੱਚ, ਸਕੂਲ ਦੇ ਛੋਟੇ ਬੱਚੇ ਨੇ ਜਿਹੜੇ ਐਕਟੀਵਿਟੀਜ਼ ਕਰ ਰਹੇ ਨੇ। ਕੁਛ ਬੱਚੇ ਅਸੀਂ ਲੈ ਕੇ ਆਏ ਹਾਂ ਜੋ ਐਸ ਡੀ ਐਮ ਸਾਹਿਬ, ਨਗਰ ਕੌਂਸਲ ਔਰ ਆਪਣੇ ਪ੍ਰਧਾਨ ਜੀ ਨੂੰ ਕੁਛ ਪਲਾਂਟਸ ਵਗੈਰਾ ਦੇ ਕੇ ਸਨਮਾਨਿਤ ਕਰਨਗੇ, ਜੋ ਬੱਚਿਆਂ ਨੂੰ ਇਹ ਹੋਵੇਗਾ ਕਿ ਉਹਨਾਂ ਨੂੰ ਵੀ ਇਹ ਪ੍ ਪ੍ਰੇਰਨਾ ਮਿਲੇਗੀ ਕਿ ਇਹ ਸਕੂਲ ਦੇ ਵਿੱਚ ਕਿਸ ਤਰੀਕੇ ਨਾਲ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ ਕਿ ਆਪਾਂ ਅਰਥ ਨੂੰ ਕਿਵੇਂ ਸੰਭਾਲਣਾ। ਅਰਥ ਜਿਹੜੀ ਆਪਣੀ ਧਰਤੀ ਹੈ ਜੀ, ਧਰਤੀ ਮਾਂ ਹੈ, ਇਹਨੂੰ ਆਪਾਂ ਦਿਨੋਂ ਦਿਨ ਖਤਮ ਕਰਦੇ ਜਾ ਰਹੇ ਹਾਂ। ਪਾਣੀ ਵੀ ਇਹਦੇ ਵਿੱਚੋਂ ਖਤਮ ਹੁੰਦਾ ਜਾ ਰਿਹਾ ਹੈਗਾ। ਵਾਟਰ ਨੂੰ ਕਿਵੇਂ ਰੋਕਣਾ, ਪ੍ਰਦੂਸ਼ਣ ਘੱਟ ਤੋਂ ਘੱਟ ਕਿਵੇਂ ਹੋਈਏ, ਓਜ਼ੋਨ ਲੇਅਰ ਜਿਹੜੀਆਂ ਹੈਗੀਆਂ ਨੇਗੀਆਂ, ਪਰਤ, ਓਜ਼ੋਨ ਪਰਤ ਆਪਣੀ, ਉਹ ਕਿਵੇਂ ਖਰਾਬ ਹੋ ਰਹੀਆਂ ਨੇ, ਪੋਲਿਊਸ਼ਨ ਦੇ ਕਾਰਨ ਹੀ ਖਰਾਬ ਹੋ ਰਹੀਆਂ ਨੇ। ਆਪਾਂ ਘੱਟ ਤੋਂ ਘੱਟ ਪ੍ਰਦੂਸ਼ਣ ਕਰੀਏ, ਵੱਧ ਤੋਂ ਵੱਧ ਆਪਾਂ ਦਰੱਖਤ ਲਗਾਈਏ ਅਤੇ ਆਪਾਂ ਇਸ ਧਰਤੀ ਨੂੰ ਬਚਾਈਏ। ਅਗਰ ਵੱਧ ਤੋਂ ਵੱਧ ਦਰੱਖਤ ਲਗਾਵਾਂਗੇ ਤਾਂ ਆਪਾਂ ਇਸ ਧਰਤੀ ਨੂੰ ਬਚਾ ਸਕਦੇ ਹਾਂ। ਇਸੇ ਤਰੀਕੇ ਨਾਲ ਅਸੀਂ ਅੱਜ ਹੁਣ ਇੱਥੋਂ ਰੈਲੀ ਸ਼ੁਰੂ ਕਰਕੇ ਐਸ ਡੀ ਐਮ ਸਰ ਦਾ ਦਫ਼ਤਰ ਤੱਕ ਅਸੀਂ ਰੈਲੀ ਕਰਾਂਗੇ, ਜਿਸ ਦੇ ਨਾਲ ਬੱਚਿਆਂ ਦਾ ਇਹ ਹੋਵੇਗਾ ਕਿ ਇਹਨਾਂ ਦਾ ਹੌਸਲਾ ਵਧੇਗਾ ਅਤੇ ਲੋਕਾਂ ਨੂੰ ਜਾਗਰੂਕ ਕਰਨਗੇ। ਧੰਨਵਾਦ।
ਬਹੁਤ ਚੰਗਾ ਉਪਰਾਲਾ ਹੈ, ਕਿਉਂਕਿ ਜਿੱਥੇ ਸਿੱਖਿਆ ਦੇ ਨਾਲ ਨਾਲ ਇੱਥੇ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਦੀਆਂ ਐਕਟੀਵਿਟੀਆਂ ਦੇ ਵਿੱਚ ਕਾਫੀ ਮੋਹਰੀ ਲਿਆਉਣ ਵਾਸਤੇ ਇਹ ਸੈਂਟ ਜੇਵੀਅਰ ਸਕੂਲ ਦੇ ਜਿਹੜੇ ਟੀਚਰ ਵੀ, ਵਿਦਿਆਰਥੀ ਵੀ ਔਰ ਪ੍ਰਿੰਸੀਪਲ ਦਾ ਵੀ ਵੱਡਾ ਯੋਗਦਾਨ ਹੈ। ਅਸੀਂ ਇਹ ਇਸ ਤੋਂ ਇਲਾਵਾ ਅਸੀਂ ਜਾ ਕੇ ਐਸ ਡੀ ਐਮ ਦੇ ਦਫ਼ਤਰ ਜਦੋਂ ਪਹੁੰਚ ਰਹੇ ਨੇ, ਉੱਥੇ ਵੀ ਗੱਲ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਐਸ ਡੀ ਐਮ ਸਾਹਿਬ ਵੱਲੋਂ ਵੀ ਇਹਨਾਂ ਨੂੰ ਹੌਸਲਾ ਅਫਜ਼ਾਈ ਕੀਤੀ ਜਾਂਦੀ ਹੈ। ਸਰ, ਅੱਜ ਅਰਥ ਡੇ 'ਤੇ ਇੱਥੇ ਬੱਚੇ ਵਿਦਿਆਰਥੀ ਜਿਹੜੇ ਕਿ ਤੁਹਾਨੂੰ ਫੁੱਲ ਦੇਣ ਆਏ ਆ, ਕਿਉਂਕਿ ਪਾਣੀ ਦਾ ਕਾਫੀ ਵੱਡਾ ਮਹੱਤਵ ਹੁੰਦਾ, ਪਾਣੀ, ਦਰੱਖਤ, ਔਰ ਜਿਸ ਤਰ੍ਹਾਂ ਅਰਥ ਡੇ ਅੱਜ ਮਨਾ ਰਹੇ ਆ ਬੱਚੇ ਸਕੂਲ ਦੇ ਵਿੱਚ ਵਿੱਦਿਆ ਦੇ ਨਾਲ ਨਾਲ, ਕਿਸ ਤਰ੍ਹਾਂ ਦਾ ਬੱਚਿਆਂ ਨੂੰ ਸਿੱਖਿਆ ਤੁਸੀਂ ਦੇ?
ਬੱਚੇ ਆਏ ਨੇ ਸਾਡੇ ਕੋਲੇ, ਸੈਪਲਿੰਗ ਨਾਲ ਲੈ ਕੇ ਆਏ ਨੇ ਅਤੇ ਅਸੀਂ ਤਾਂ ਬੱਚਿਆਂ ਨੂੰ ਇਹ ਸੁਨੇਹਾ ਦਿਆਂਗੇ ਵੀ ਵੱਧ ਤੋਂ ਵੱਧ ਜਿਹੜੇ ਹੈਗੇ ਆਪਾਂ ਰੁੱਖ ਲਗਾਈਏ। ਜਿਹੜੀ ਉਸ ਤੋਂ ਵੀ ਮਹੱਤਵਪੂਰਨ ਗੱਲ ਹੈਗੀ ਆ, ਜੇ ਆਪਾਂ ਕੋਈ ਪਲਾਂਟ ਲਗਾਉਂਦੇ ਹੈਗੇ ਹਾਂ ਤਾਂ ਉਹ ਪਲਾਂਟ ਦਾ ਟਰੀ ਜਿਹੜਾ ਬਣਨਾ ਬਹੁਤ ਜ਼ਰੂਰੀ ਹੈਗਾ, ਤਾਂ ਆਪਾਂ ਉਹਦੀ ਸਾਂਭ ਸੰਭਾਲ ਕਰੀਏ। ਮੇਰਾ ਸੁਨੇਹਾ ਇਹੀ ਹੈ ਵੀ ਜੇ ਆਪਾਂ ਬਹੁਤਾ ਨਹੀਂ ਕਰ ਸਕਦੇ, ਜੇ ਆਪਣੇ ਕੋਲ ਸਕੂਲ ਦੇ ਵਿੱਚ ਦਸ ਕਲਾਸਾਂ ਨੇ ਜਾਂ ਬਾਰਾਂ ਕਲਾਸਾਂ ਨੇ, ਇੱਕ ਕਲਾਸ ਨੂੰ ਇੱਕ ਪਲਾਂਟ ਸਕੂਲ ਦੇ ਵਿੱਚ ਦਿੱਤਾ ਜਾਵੇ ਅਤੇ ਉਹਦੀ ਦੇਖ ਰੇਖ ਦੀ ਜ਼ਿੰਮੇਵਾਰੀ ਵੀ ਉਹ ਪੂਰੀ ਕਲਾਸ ਦੀ ਹੋਣੀ ਚਾਹੀਦੀ ਹੈਗੀ ਆ। ਜਿਉਂ ਜਿਉਂ ਮਤਲਬ ਹਰ ਸਾਲ ਅਸੀਂ ਇੱਦਾਂ ਮਤਲਬ ਸਾਡੀ ਪਲਾਂਟੇਸ਼ਨ ਹੁੰਦੀ ਰਹੂਗੀ ਅਤੇ ਧਰਤੀ ਜਿਹੜੀ ਹੈਗੀ ਆਪਣੀ ਦਾ ਮਾਤਾ ਜਿਹੜੀ ਉਹਦਾ ਸ਼ਿੰਗਾਰ ਹੋਊਗਾ ਅਤੇ ਵਾਤਾਵਰਨ ਵੀ ਸ਼ੁੱਧ ਰਹੇਗਾ ਜੀ।
ਐਕਟੀਵਿਟੀਆਂ ਬੱਚਿਆਂ ਦੀਆਂ ਵੱਖਰੀਆਂ ਵੱਖਰੀਆਂ ਬਣਾ ਕੇ ਲਿਆਏ ਆ, ਕਿਸ ਤਰ੍ਹਾਂ ਦਾ ਇਹਨਾਂ ਦਾ ਮਹੱਤਵ?
ਮਹੱਤਵਪੂਰਨ ਬਹੁਤ ਹੈ ਜੀ ਐਕਟੀਵਿਟੀਆਂ ਦਾ। ਜਦ ਬੱਚਾ ਐਕਟੀਵਿਟੀ ਕਰਦਾ ਹੈਗਾ ਤਾਂ ਬੱਚੇ ਦਾ ਜਿਹੜਾ ਅੰਦਰ ਹੈਗਾ ਉਹ ਅੰਦਰੋਂ ਡਿਵੈਲਪਮੈਂਟ ਹੁੰਦੀ ਹੈ ਆਟੋਮੈਟਿਕਲੀ, ਤਾਂ ਬੱਚਾ ਇਸ ਵਾਤਾਵਰਨ ਦੇ ਪ੍ਰਤੀ ਸੁਹਿਰਦ ਰਹਿਣਾ ਸਿੱਖਦਾ ਹੈਗਾ ਅਤੇ ਵਾਤਾਵਰਨ ਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਇਹ ਬੱਚੇ ਸਿੱਖਦੇ ਨੇ ਇਹਦੇ ਨਾਲ ਜੀ।
ਸਰ, ਜਿਵੇਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਨਾਲ ਨਾਲ ਜਿੱਥੇ ਬੱਚਿਆਂ 'ਚ ਇਸ ਤਰ੍ਹਾਂ ਦੀ ਜਾਗਰੂਕਤਾ ਆਉਂਦੀ ਹੈ, ਕੀ ਹੋਰ ਸਕੂਲਾਂ ਦੇ ਵਿਦਿਆਰਥੀਆਂ ਦਾ ਕਹਿਣਾ ਹੈ?
ਹਾਂਜੀ। ਮੈਂ ਤਾਂ ਸਾਰੇ ਬੱਚਿਆਂ ਨੂੰ ਇਹੀ ਸੁਨੇਹਾ ਹੈਗਾ ਜੀ, ਜਿੰਨੇ ਵੀ ਆਪਣਾ ਬੱਚੇ ਹੈਗੇ ਨੇ, ਉਹਨਾਂ ਨੂੰ ਆਪਣੇ ਵਾਤਾਵਰਨ ਦੀ ਸਾਂਭ ਸੰਭਾਲ ਬਾਰੇ ਦੱਸਣਾ ਚਾਹੀਦਾ ਹੈਗਾ। ਗੁਰੂ ਨਾਨਕ ਦੇਵ ਜੀ ਵੀ ਇਹੀ ਕਿਹਾ ਆਪਾਂ ਨੂੰ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਾਂ ਉਹਨੇ ਸਾਨੂੰ ਪਹਿਲਾਂ ਸਮਝਾ ਦਿੱਤਾ ਹੈਗਾ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਵੀ ਜਿਹੜਾ ਪਵਨ ਹੈਗਾ ਸਾਡਾ ਗੁਰੂ ਹੈਗਾ, ਪਾਣੀ ਸਾਡਾ ਪਿਤਾ ਅਤੇ ਮਾਤਾ ਸਾਡੀ ਜਿਹੜੀ ਧਰਤੀ ਹੈਗੀ ਆ, ਅਤੇ ਸਾਨੂੰ ਇਹਦੇ ਆਪਣੇ ਮਾਤਾ ਪਿਤਾ ਗੁਰੂ ਵਾਂਗ ਹੀ ਇਹਨਾਂ ਵਾਤਾਵਰਨ ਦੀ ਸੰਭਾਲ ਕਰਨੀ ਚਾਹੀਦੀ ਹੈਗੀ ਆ। ਜੇ ਅਸੀਂ ਇਹਨਾਂ ਦਾ ਧਿਆਨ ਰੱਖਾਂਗੇ ਤਾਂ ਇਹ ਸਾਡਾ ਧਿਆਨ ਰੱਖਣਗੇ, ਸਾਡਾ ਜਿਹੜਾ ਸਮਾਜ ਹੈਗਾ, ਅਸੀਂ ਆਪ ਸਵਸਥ ਰਹਾਂਗੇ, ਸਾਨੂੰ ਆਕਸੀਜਨ ਵਧੀਆ ਮਿਲੂਗੀ ਅਤੇ ਕੋਈ ਪ੍ਰੋਬਲਮ ਵੀ ਨਹੀਂ ਆਊਗੀ ਜੀ। ਜੀ।
ਅਸੀਂ ਸੈਂਟ ਜੇਵੀਅਰ ਸਕੂਲ ਵਿੱਚ ਦਸਵੀਂ ਜਮਾਤ ਵਿੱਚ ਪੜ੍ਹਦੇ ਹਾਂ।
ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨਾ ਚਾਹੁੰਦੇ ਹਾਂ। ਕਵਿਤਾ ਹੈ: ਚਲੋ ਨਵੇਂ ਸਾਲ ਦਾ ਅਰਥ ਡੇ ਮਨਾਈਏ, ਸਾਰੇ ਮਿਲ ਕੇ ਰੁੱਖ ਲਗਾਈਏ।
ਦੋ ਹਜ਼ਾਰ ਪੱਚੀ ਨੂੰ ਕੁਝ ਖਾਸ ਬਣਾਈਏ, ਆਓ ਸਾਰੇ ਮਿਲ ਕੇ ਰੁੱਖ ਲਗਾਈਏ।
ਚਲੋ ਦੁਨੀਆ ਨੂੰ ਖੁਸ਼ਹਾਲ ਬਣਾਈਏ, ਧਰਤੀ ਨੂੰ ਰੁੱਖਾਂ ਦੇ ਗਹਿਣਿਆਂ ਨਾਲ ਸਜਾਈਏ।
ਪੰਜਾਬ ਦੀ ਰੂਹ ਵਸਦੀ ਹੈ ਜਿਨ੍ਹਾਂ ਖੇਤਾਂ ਵਿੱਚ, ਇਹਨਾਂ ਨੂੰ ਹੋਰ ਵੀ ਹਰਾ ਬਣਾਈਏ।
ਆਓ ਸਾਰੇ ਮਿਲ ਕੇ ਰੁੱਖ ਲਗਾਈਏ, ਆਓ ਸਾਰੇ ਮਿਲ ਕੇ ਰੁੱਖ ਲਗਾਈਏ।
ਧਰਤੀ ਦਾ ਬੋਝ ਧਰਤੀ ਦਾ ਬੋਝ ਹਟਾਈਏ, ਚਲੋ ਕੁਝ ਪੁੰਨ ਕਮਾਈਏ। ਆਓ
ਸਾਡੇ ਗੁਰੂ ਸਾਹਿਬ ਦੇ ਵਚਨਾਂ ਨੂੰ ਧਰਤੀ ਨੂੰ ਮਾਤਾ ਮੰਨ ਕੇ ਅਸਲ ਬਣਾਈਏ। ਆਓ ਸਾਰੇ ਮਿਲ ਕੇ ਰੁੱਖ ਲਗਾਈਏ, ਆਓ ਸਾਰੇ ਮਿਲ ਕੇ ਰੁੱਖ ਲਗਾਈਏ। ਧੰਨਵਾਦ।
ਜਿੱਥੇ ਹੋਰ ਥਾਂ ਥਾਂ 'ਤੇ ਜਾਗਰੂਕ ਕਰਦੇ ਆ ਵਿਦਿਆਰਥੀ, ਇਹ ਸਕੂਲ ਦੇ ਵਿਦਿਆਰਥੀ ਹੈ, ਕਿਉਂਕਿ ਅੱਜ ਦਾ ਅਰਥ ਡੇ ਸੰਬੰਧੀ ਐਸ ਡੀ ਐਮ ਦਫ਼ਤਰ ਵੀ ਪਹੁੰਚੇ ਸਨ। ਅਸੀਂ ਇਸ ਵਕਤ ਨਗਰ ਕੌਂਸਲ ਪਾਤੜਾਂ ਦੇ ਵਿੱਚ, ਜਿੱਥੇ ਕਿ ਰਣਵੀਰ ਸਿੰਘ ਨਗਰ ਕੌਂਸਲ ਦੇ ਪ੍ਰਧਾਨ ਹੈ, ਉਹਨਾਂ ਕੋਲ ਵੀ ਪਹੁੰਚੇ ਨੇ ਵਿਦਿਆਰਥੀ, ਜਿਹੜੇ ਕਿ ਫੁੱਲ ਬੂਟੇ ਔਰ ਐਕਟੀਵਿਟੀ ਜਿਹੜੀ ਦਿਖਾ ਰਹੇ ਨੇ, ਕਿਸ ਤਰ੍ਹਾਂ ਦੀਆਂ ਐਕਟੀਵਿਟੀਆਂ ਅਰਥ ਡੇ 'ਤੇ ਕਰ ਕੀਤੀਆਂ ਹੋਈਆਂ ਇਹਨਾਂ ਦੀਆਂ, ਜਿਵੇਂ ਕਿ ਜਾਗਰੂਕ ਕਰਨ ਵਾਸਤੇ ਅੱਜ ਦਾ ਜਿਹੜਾ ਦਿਨ ਇਹ ਮਹੱਤਵਪੂਰਨ ਹੈ। ਪ੍ਰਧਾਨ ਜੀ, ਨਮਸਕਾਰ।
ਨਮਸਕਾਰ ਜੀ, ਮੈਂ ਰਣਵੀਰ ਸਿੰਘ, ਪ੍ਰਧਾਨ ਨਗਰ ਕੌਂਸਲ ਪਾਤੜਾਂ।
ਪ੍ਰਧਾਨ ਜੀ, ਅੱਜ ਇਹ ਵਿਦਿਆਰਥੀ ਤੁਹਾਡੇ ਕੋਲ ਆਏ ਐਕਟੀਵਿਟੀਆਂ ਲੈ ਕੇ ਔਰ ਫੁੱਲ ਵੀ ਲੈ ਕੇ ਆਏ ਗੁਲਾਬ ਦੇ, ਜਿਹੜੇ ਕਿ ਲਾਉਣ ਵਾਸਤੇ। ਅਰਥ ਡੇ ਦਾ ਅੱਜ ਕੀ ਮਹੱਤਵ ਹੈ, ਬੱਚਿਆਂ ਨੂੰ ਕੀ ਸਿੱਖਿਆ ਦਓਗੇ ਤੁਸੀਂ ਔਰ ਕਿਸ ਤਰ੍ਹਾਂ ਦਾ ਇਹ ਬੱਚਿਆਂ ਦਾ ਅੱਜ ਜਿਹੜਾ ਦਿਨ ਹੈ ਔਰ ਇਹਨਾਂ ਨੇ ਕਾਫੀ ਮਿਹਨਤ ਕੀਤੀ ਹੋਈ?
ਮੈਂ ਸਭ ਤੋਂ ਪਹਿਲਾਂ ਤਾਂ ਸਕੂਲ ਦੇ ਜਿਹੜੇ ਟੀਚਰਸ ਨੇ ਅਤੇ ਬੱਚਿਆਂ ਨੂੰ ਵਧਾਈ ਦਿੰਦਾ ਕਿ ਇਹ ਜੇ ਕੋਈ ਪ੍ਰੋਗਰਾਮ ਹੋਵੇ, ਭਾਵੇਂ ਪੰਦਰਾਂ ਅਗਸਤ ਹੋਵੇ, ਛੱਬੀ ਜਨਵਰੀ ਹੋਵੇ, ਭਾਵੇਂ ਅਰਥ ਡੇ ਹੋਵੇ, ਹੋਰ ਵੀ ਕੋਈ ਪ੍ਰੋਗਰਾਮ ਹੁੰਦੇ ਨੇ, ਵਿਸ਼ੇਸ਼ ਤੌਰ 'ਤੇ ਬੱਚੇ ਸਕੂਲ ਦੇ ਮੇਰੇ ਕੋਲ ਆਉਂਦੇ ਨੇ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਇਹ ਇਹਨਾਂ ਦਾ ਜਿਹੜਾ ਚੇਤਨਤਾ ਪੱਧਰ ਇੰਨਾ ਉੱਚਾ ਵਾ ਕਿ ਇਹ ਹਰ ਚੀਜ਼ ਨੂੰ ਮਤਲਬ ਸਮਝਦੇ ਨੇ, ਮਨਾਉਂਦੇ ਨੇ ਅਤੇ ਅੱਜ ਆਏ ਨੇ। ਮੈਂ ਕਹਿੰਦਾ ਅਰਥ ਡੇ ਦਾ ਮਹੱਤਵ ਜਿਹੜਾ ਹੈਗਾ ਬਹੁਤ ਵੱਡਾ ਵਾ। ਕਿਸੇ ਸਾਡੀ ਸ੍ਰਿਸ਼ਟੀ ਰਹੂਗੀ ਤਾਂ ਅਸੀਂ ਜੀਵ ਜੰਤੂ ਇਸ ਜ਼ ਜ਼ਮੀਨ ਉੱਤੇ ਰਹਾਂਗੇ। ਜ਼ਮੀਨ ਨੂੰ ਬਚਾਉਣ ਲਈ ਪ੍ਰਦੂਸ਼ਣ ਰਹਿਤ ਜਿਹੜਾ ਉਹ ਸਿਸਟਮ ਬਣਾਉਣਾ ਮੈਂ।
ਅੱਜ ਕੱਲ੍ਹ ਪ੍ਰਦੂਸ਼ਣ ਜਿਹੜਾ ਹੈਗਾ, ਜਿਵੇਂ ਪਲਾਸਟਿਕ ਦੇ ਲਿਫਾਫੇ ਨੇ ਜਾਂ ਵਾਹੀਕਲਸ ਬਹੁਤ ਜ਼ਿਆਦਾ ਹੋ ਗਏ ਨੇ, ਉਹਨਾਂ ਦਾ ਪ੍ਰਦੂਸ਼ਣ, ਧੂੰਆਂ ਦਾ ਪ੍ਰਦੂਸ਼ਣ ਹੈ। ਹੋਰ ਆਪਾਂ ਜਦੋਂ ਫਸਲਾਂ ਵੱਢਦੇ ਨੇ, ਫਸਲਾਂ ਵੱਢਣ ਤੋਂ ਬਾਅਦ ਆਪਾਂ ਉਹਨੂੰ ਅੱਗ ਲਾ ਦਿੰਦੇ ਹਾਂ, ਉਹਦਾ ਪ੍ਰਦੂਸ਼ਣ ਹੁੰਦਾ ਵਾ। ਇਹ ਸਾਰੇ ਜਿੰਨੇ ਵੀ ਸਿਸਟਮ ਨੇ, ਇਹਨੂੰ ਸ੍ਰਿਸ਼ਟੀ ਨੂੰ ਇਹ ਖਤਮ ਕਰਦੇ ਨੇ, ਜੀਵ ਜੰਤੂਆਂ ਨੂੰ ਖਤਮ ਕਰਦੇ ਨੇ। ਇਹਨੂੰ ਬਚਾਉਣ ਲਈ ਸਾਨੂੰ ਇਹ ਜਿਹੜੇ ਬੱਚੇ ਆਪਣੇ ਹੱਥ ਦੇ ਵਿੱਚ ਤਖਤੇ ਲੈ ਕੇ ਆਏ ਨੇ, ਇਹ ਜਾਗਰੂਕ ਕਰਨ ਲਈ ਆਏ ਨੇ ਸਾਨੂੰ। ਸਾਡੇ ਜਿੰਨੇ ਵੀ ਸਮਾਜ ਦੇ ਲੋਕ ਨੇ ਵੱਡੇ, ਉਹਨਾਂ ਨੇ ਛੋਟੇ ਛੋਟੇ ਬੱਚੇ ਜਾਗਰੂਕ ਕਰ ਰਹੇ ਨੇ ਵੀ ਆਹ ਕੁਛ ਲਿਖਿਆ ਹੋਇਆ, save earth, save life, save water. ਇਹਨਾਂ ਦੇ ਕਹਿਣ ਤੋਂ ਭਾਵ ਜੇ ਪਾਣੀ ਹੈਗਾ, ਜ਼ਮੀਨ ਹੈਗੀ ਤਾਂ ਸਾਡਾ ਜੀਵਨ ਹੈ। ਜੇ ਇਹੀ ਚੀਜ਼ਾਂ ਨਹੀਂ ਹੋਣਗੀਆਂ ਤਾਂ ਅਸੀਂ ਇਸ ਜੀਵ ਜੰਤੂ ਦਾ ਜਿਹੜਾ ਜ਼ਮੀਨ 'ਤੇ ਰਹਿਣਾ ਬੜਾ ਮੁਸ਼ਕਲ ਹੋ ਜਾਣਾ।
ਬੱਚੇ, ਤੁਸੀਂ ਕੀ ਲੈ ਕੇ ਆਏ ਹੋ ਅੱਜ ਜਿਹੜਾ ਇਹ ਬਣਾ ਕੇ?
ਜੀ, ਆਹ ਆਹ ਬਣਾ ਕੇ ਲੈ।
ਕੀ ਹੈ ਬੱਚੇ ਤੁਹਾਡੇ ਕੋਲ, ਕੀ ਕਹਿ?
ਇਹ ਜੀ ਅਰਥ ਡੇ ਦੇ ਬਾਰੇ ਕੁਛ ਲਾਈਨਾਂ ਲਿਖੀਆਂ ਹੋਈਆਂ ਨੇ। ਇਹਨਾਂ ਨੂੰ ਆਪ- ਇਹ ਰੂਲਸ ਨੂੰ ਆਪਾਂ ਨੂੰ ਫੋਲੋ ਕਰਨਾ ਚਾਹੀਦਾ ਹੈ। ਔਰ ਅਰਥ ਡੇ ਦੇ ਬਾਰੇ ਆਪਾਂ ਇਹੀ ਕਵਾਂਗੇ ਵੀ ਹਰ ਹਰ ਇੱਕ ਜਣੇ ਨੂੰ ਅਰਥ ਡੇ 'ਤੇ ਰੁੱਖ ਲਗਾਉਣੇ ਚਾਹੀਦੇ ਨੇ।
ਨਵੀਆਂ ਨਵੀਆਂ ਐਕਟੀਆਂ ਐਕਟੀਵਿਟੀਆਂ ਲੈ ਕੇ ਆਏ ਆ ਬੱਚੇ। ਕੀ ਬੱਚੇ ਕੀ ਐਕਟੀਵਿਟੀ ਲੈ ਕੇ ਆਏ ਸੀ?
Hello everyone, I am Shagandeep Kaur, student of class ten from Saint Xavier's International School. Today we are here on the occasion of Earth Day to spread an idea of planting trees, and we are spreading awareness to about our earth situation, that how our earth is being destroyed by human factors. So we must reuse, reduce and recycle and conserve energy to protect our mother earth.
ਕਿੰਨੇ ਕੁ ਦਿਨ ਤੋਂ ਮੈਡਮ ਇਹਨਾਂ ਦੀ ਤਿਆਰੀ ਕੀਤੀ ਗਈ ਸੀ ਅਰਥ ਡੇ ਲਈ? ਕਿਉਂਕਿ ਬੱਚੇ ਜਿੱਥੇ ਸਿੱਖਿਆ ਪੜ੍ਹਾਈ ਕਰਦੇ ਆ, ਉਹਦੇ ਨਾਲ ਨਾਲ ਇਸ ਤਰ੍ਹਾਂ ਦੀਆਂ ਤਿਆਰੀਆਂ ਵੀ ਕਰਨੀਆਂ ਇੱਕ ਕੜੀ ਕਾਫੀ ਮੁਸ਼ਕਿਲ ਹੋ ਜਾਂਦੀ ਹੈ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨਪ੍ਰੀਤ ਕੌਰ ਹੈ, ਮੈਂ ਸੈਂਟ ਜ਼ੇਵੀਅਰ ਸਕੂਲ ਤੋਂ। ਸਾਡੇ ਸਕੂਲ ਦੇ ਬੱਚੇ ਕਾਫੀ ਦਿਨਾਂ ਤੋਂ ਇਸ ਦੀ ਤਿਆਰੀ ਕਰਨ ਲੱਗ ਰਹੇ ਨੇ ਕਿ ਆਪਣਾ ਆਪਣੇ ਧਰਤੀ ਨੂੰ ਕਿਸ ਤਰ੍ਹਾਂ ਬਚਾਇਆ ਜਾ ਸਕਦਾ। ਵੱਧ ਤੋਂ ਵੱਧ ਐਕਟੀਵਿਟੀਜ਼ ਕਰ ਰਹੇ ਨੇ। ਚਾਰਟ ਮਾਡਲ ਤੋਂ ਤੁਹਾਨੂੰ ਪਤਾ ਹੀ ਹੈ ਬੱਚਿਆਂ ਨੇ ਬਣਾਏ ਹੋਏ ਨੇ। ਇਸ ਲਈ ਤਾਂ ਮੇਰੇ ਵੱਲੋਂ ਇਹ ਸੰਦੇਸ਼ ਹੈ ਕਿ ਆਪਾਂ ਆਪਣੇ ਬਰਥਡੇ 'ਤੇ ਕੋਈ ਵੀ ਫੰਕਸ਼ਨ ਸੈਲੀਬ੍ਰੇਟ, ਆਪਣਾ ਸਭ ਤੋਂ ਪਹਿਲਾਂ ਇੱਕ ਆਪਣੇ ਘਰ ਇੱਕ ਪਲਾਂਟ ਲਗਾਉਣਾ ਚਾਹੀਦਾ ਤਾਂ ਜੋ ਆਪਾਂ ਧਰਤੀ ਨੂੰ ਬਚਾ ਸਕੀਏ। Thank you.
ਬਹੁਤ ਵਧੀਆ। ਇੱਕ ਜਿਹੜੇ ਕਿ ਛੋਟੇ ਛੋਟੇ ਬੱਚੇ ਆ, ਨੰਨੇ ਮੁੰਨੇ ਬੱਚੇ ਆ, ਪੜ੍ਹਨ ਪੜ੍ਹਾਈ ਦੇ ਨਾਲ ਨਾਲ ਇਸ ਤਰ੍ਹਾਂ ਦੀ ਜਿਹੜਾ ਕਿ ਸਾਨੂੰ ਇੱਕ ਸਿੱਖਿਆ ਦਿੰਦੇ ਆ, ਕਿਉਂਕਿ ਇਹ ਜਿਹੜਾ ਧਰਤੀ ਦੇ ਉੱਤੇ ਦਰੱਖਤ ਲਗਾਉਣੇ ਸਾਡੇ ਵਾਸਤੇ ਇੱਕ ਕਿੰਨੇ ਜ਼ਰੂਰੀ ਆ, ਕਿਉਂਕਿ ਜੇ ਇਹ ਦਰੱਖਤ ਨਾ ਰਹੇ ਤਾਂ ਅਸੀਂ ਵੀ ਨਹੀਂ ਰਹਾਂਗੇ, ਕਿਉਂਕਿ ਪ੍ਰਦੂਸ਼ਣ ਜਿਸ ਤਰ੍ਹਾਂ ਇਹ ਆਕਸੀਜਨ ਸਾਨੂੰ ਦਿੰਦੇ ਆ, ਉਸੇ ਤਰ੍ਹਾਂ ਦਾ ਇਹ ਅਰਥ ਡੇ ਦੇ ਮਹੱਤਵ ਅੱਜ ਦੱਸ ਰਿਹਾ ਕਿਸ ਤਰ੍ਹਾਂ ਦੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਗਿਆ ਹੈ ਔਰ ਕਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿ ਬੱਚੇ ਵੀ ਔਰ ਹੋਰ ਵੀ ਲੋਕ ਜਿਹੜੇ ਦਰੱਖਤ ਲਾਉਣ।
ਹਾਂਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਰਮੇਸ਼ ਕੁਮਾਰ, ਸੈਂਟ ਜੇਵੀਅਰ ਇੰਟਰਨੈਸ਼ਨਲ ਸਕੂਲ ਦਾ ਅਧਿਆਪਕ। ਸਾਡੇ ਸਕੂਲ ਦੇ ਬੱਚੇ ਅੱਜ ਨਗਰ ਕੌਂਸਲ ਦੇ ਵਿੱਚ ਆਪਣੀ ਮੰਡੀ ਦੇ ਵਿੱਚ ਲਗਾਓ ਰੈਲੀਜ਼ ਵਗੈਰਾ ਬੱਚਿਆਂ ਨੇ ਕਰੀ ਹੈ ਅਤੇ ਪਲਾਂਟਸ ਵਗੈਰਾ ਡਿਸਟਰੀਬਿਊਟ ਕਰੇ ਨੇਗੇ ਬੱਚਿਆਂ ਦੇ। ਇਹਨਾਂ ਦੀ ਖੁਦ ਦੀ ਮਿਹਨਤ ਦੇ ਨਾਲ ਹੀ ਬੱਚੇ ਐਕਟੀਵਿਟੀਜ਼ ਕਰ ਰਹੇ ਨੇਗੇ ਇਹ, ਅਤੇ ਇਸ ਦੇ ਨਾਲ ਹੀ ਬੱਚਿਆਂ ਨੂੰ ਇਹ ਜਾਗਰੂਕ ਕਰ ਰਹੇ ਨੇ ਬੱਚੇ ਗੇ ਕਿ ਆਪਾਂ ਨੂੰ ਧਰਤੀ ਨੂੰ ਕਿਵੇਂ ਬਚਾਇਆ ਜਾ ਸਕਦਾ। ਧਰਤੀ ਹੈ ਜਿਹੜੀ ਉਹ ਦਿਨ ਪਰ ਦਿਨ ਆਪਣੀ ਖਰਾਬ ਹੁੰਦੀ ਜਾ ਰਹੀ ਹੈ ਜੀ। ਕਿਵੇਂ ਖਰਾਬ ਹੋ ਰਹੀ ਹੈ? ਆਪਾਂ ਪਲਾਂਟਸ ਕੱਟ ਰਹੇ ਹੈਗੇ, ਦਰੱਖਤ ਵੱਧ ਤੋਂ ਵੱਧ ਕੱਟ ਰਹੇ ਹਾਂ। ਦਰ ਦਰੱਖਤ ਕੱਟਣ ਦੇ ਨਾਲ ਨਾਲ ਆਪਾਂ ਧਰਤੀ ਦੇ ਵਿੱਚ ਕੀਟਨਾਸ਼ਕ ਦਵਾਈਆਂ ਲਗਾਓ, ਜ਼ਮੀਨ ਦੇ ਵਿੱਚ ਆਪਾਂ ਉਹਨਾਂ ਨੂੰ ਖੋਦ ਕੇ ਦਵਾਈਆਂ ਵਗੈਰਾ ਪਾ ਰਹੇ ਹਾਂ, ਜਾਂ ਵੱਡੀਆਂ ਵੱਡੀਆਂ ਫੈਕਟਰੀਆਂ ਕੀ ਕਰ ਰਹੀਆਂ ਨੇ ਜੀ, ਗੰਦਾ ਪਾਣੀ ਜਿਹੜਾ ਹੈਗਾ ਉਹ ਧਰਤੀ ਦੇ ਵਿੱਚ ਹੀ ਦਬਾ ਦੱਬਿਆ ਜਾ ਰਿਹਾ ਹੈਗਾ। ਉਹ ਸੋਚਦੇ ਨੇ ਵੀ ਥੱਲੇ ਜਾ ਕੇ ਆਪਣੇ ਆਪ ਸੈੱਟ ਹੋ ਜਾਊ, ਲੇਕਿਨ ਉਹਦੇ ਨਾਲ ਸੈੱਟ ਨਹੀਂ ਹੁੰਦਾ। ਉਹਦੇ ਨਾਲ ਜਿਹੜੇ ਥੱਲੇ ਕੁਦਰਤੀ ਤੌਰ 'ਤੇ ਕੀਟਨਾਸ਼ਕ ਮਤਲਬ ਆਪਣੇ ਜੀਵ ਜੰਤੂ ਰਹਿੰਦੇ ਨੇਗੇ, ਜਿਹੜੇ ਮਿੱਟੀ ਨੂੰ ਉਹਨਾਂ ਨੂੰ ਪਰਮਾਤਮਾ ਵੱਲੋਂ ਵਰ ਮਿਲਿਆ ਹੋਇਆ ਹੈਗਾ, ਜਿਹੜੇ ਮਿੱਟੀ ਨੂੰ ਸੈੱਟ ਕਰਦੇ ਨੇਗੇ, ਉਹ ਉਹਨਾਂ ਜਿਹੜਾ ਪਾਣੀ ਉਹ ਥੱਲੇ ਭੇਜਦੇ ਨੇਗੇ ਧਰਤੀ ਦੇ ਹੇਠਾਂ, ਉਹਦੇ ਨਾਲ ਵੀ ਉਹ ਜੀਵ ਜੰਤੂ ਮਰ ਜਾਂਦੇ ਨੇ, ਜਿਹਦੇ ਕਾਰਨ ਮਿੱਟੀ ਦਾ ਬਿਲਕੁਲ ਹੀ ਜਿਹੜਾ ਲਾ ਲਓ ਧਰਤੀ ਦਾ ਜਿਹੜਾ ਬਿਲਕੁਲ ਹੀ ਉਪਜਾਊ ਹੈ ਜਿਹੜਾ ਉਹ ਖਤਮ ਹੋ ਰਹੀ ਹੈ। ਅਤੇ ਇਸ ਦੇ ਨਾਲ ਹੀ ਆਪਾਂ ਇਹ ਦੱਸਣਾ ਚਾਹਾਂਗੇ, ਸਾਨੂੰ ਘੱਟ ਤੋਂ ਘੱਟ ਦਰੱਖਤਾਂ ਦੀ ਕਟਾਈ ਕਰਨੀ ਚਾਹੀਦੀ ਹੈ ਅਤੇ ਵੱਧ ਤੋਂ ਵੱਧ ਦਰੱਖਤ ਲਗਾਓ। ਅਤੇ ਇਸ ਦੇ ਨਾਲ ਕੀ ਹੈ, ਜਿਹੜਾ ਵਾਤਾਵਰਨ ਦੇ ਵਿੱਚ ਪੋਲਿਊਸ਼ਨ ਹੈਗਾ, ਪੋਲਿਊਸ਼ਨ ਬਹੁਤ ਜ਼ਿਆਦਾ ਵਾਤਾਵਰਨ ਦੇ ਵਿੱਚ ਫੈਲ ਰਿਹਾ ਟਰੱਕਾਂ ਦੇ ਆਵਾਜਾਈ ਦੀ ਸਾਧਨਾਂ ਦੇ ਰਾਹੀਂ ਜਾਂ ਫੈਕਟਰੀਆਂ ਦੇ ਵਿੱਚੋਂ ਨਿਕਲਿਆ ਗੰਦਾ ਧੂੰਆਂ।
ਦੇ ਹਿਸਾਬ ਨਾਲ ਚੱਲਦਾ ਹੈ। ਹਾਂਜੀ, ਕੀ ਕਹਿਣਾ?
ਮੈਂ ਕਹਿਣਾ ਚਾਹੁੰਦਾ ਸੀਗਾ ਵੀ ਤੁਸੀਂ ਆਮ ਦੇਖਿਆ ਹੋਣਾ, ਸੜਕ ਦੇ ਕੰਢੇ ਜਿੰਨੇ ਦਰੱਖਤ ਖੜ੍ਹੇ ਨੇ, ਉਹਨਾਂ 'ਚੋਂ ਚਾਲੀ ਪਰਸੈਂਟ ਦਰੱਖਤ ਸੁੱਕ ਗਏ ਨੇ। ਜਿਵੇਂ ਮਾਸਟਰ ਜੀ ਕਹਿ ਰਹੇ ਸੀ ਨੇ ਵੀ ਜੇ ਸਾਡਾ ਵਾਤਾਵਰਨ ਦੂਸ਼ਿਤ ਹੋ ਗਿਆ ਤਾਂ ਦਰੱਖਤ ਸੁੱਕ ਜਾਣਗੇ, ਉਹ ਵੀ ਸਾਹ ਲੈਂਦੇ ਨੇ ਅਤੇ ਉਹ ਸੁੱਕ ਗਏ ਨੇ। ਇਸ ਕਰਕੇ ਸਾਨੂੰ ਹਰੇਕ ਇਨਸਾਨ ਨੂੰ, ਜਿਵੇਂ ਮੈਡਮ ਜੀ ਨੇ ਕਿਹਾ ਵੀ ਕੋਈ ਬਰਥਡੇ ਹੋਵੇ, ਕੋਈ ਵੀ ਮਤਲਬ ਤੁਹਾਡਾ ਖੁਸ਼ੀ ਦਾ ਦਿਨ ਹੈਗਾ, ਉੱਥੇ ਘੱਟ ਤੋਂ ਘੱਟ ਦੋ ਦਰੱਖਤ ਹਰੇਕ ਇਨਸਾਨ ਨੂੰ ਲਾਉਣੇ ਚਾਹੀਦੇ ਨੇ, ਤਾਂ ਕਿ ਉਹ ਦਰੱਖਤ ਮਤਲਬ ਸਮਾਂ ਲੱਗਣ 'ਤੇ ਪੰਜ ਚਾਰ ਸਾਲ ਤਿਆਰ ਹੁੰਦਾ ਵਾ, ਤਾਂ ਕਿ ਉਹ ਆਕਸੀਜਨ ਵੱਧ ਛੱਡੇ ਅਤੇ ਸਾਡਾ ਜਿਹੜਾ ਵਾਤਾਵਰਨ ਸਵੱਛ ਰਹੇ।
ਬਹੁਤ ਚੰਗਾ ਉਪਦੇਸ਼ ਹੈ, ਕਿਉਂਕਿ ਜੇ ਸਾਡੇ ਦੇਸ਼ ਦੇ ਭਵਿੱਖ ਤੋਂ ਹੀ ਇਸ ਤਰ੍ਹਾਂ ਦੀ ਜਿਹੜੀ ਸੀਖ ਸ਼ੁਰੂ ਹੋਵੇ ਤਾਂ, ਕਿਉਂਕਿ ਜਿਹੜੇ ਵਿੱਦਿਆ ਦੇ ਮੰਦਰ ਵਿੱਚ, ਸਕੂਲਾਂ ਦੇ ਵਿੱਚ ਜਦੋਂ ਵਿਦਿਆਰਥੀ ਪੜ੍ਹਨ ਜਾਂਦੇ ਆ, ਉੱਥੇ ਉਸ ਉਹਨਾਂ ਵਿਦਿਆਰਥੀਆਂ ਤੋਂ, ਦੇਸ਼ ਦੇ ਭਵਿੱਖ ਕੋਲੋਂ ਇਸ ਤਰ੍ਹਾਂ ਦਾ ਜਦੋਂ ਸਾਨੂੰ ਉਪਦੇਸ਼ ਦਿੱਤਾ ਜਾਂਦਾ, ਸਿੱਖਣ ਨੂੰ ਮਿਲੇ, ਕਿਉਂਕਿ ਦੇਸ਼ ਉਸ ਟਾਈਮ ਫਿਰ ਅੱਗੇ ਵਧੇਗਾ ਔਰ ਜਿਹੜੇ ਸਾਡੇ ਦੇਸ਼ ਦਾ ਭਵਿੱਖ ਹੈ ਉਹ ਇੱਕ ਯੰਗ ਔਰ ਤੰਦਰੁਸਤ।